اھمدا جو راي نھي ਸਾਰੇ ਸਭ ਦੋ ਕਿ ਟ ਵਿਲਪ ਗਿਆ ਸੀ ਵੀ ਕਮੇਟੀ ਡੇਰਾ ਬਾਬਾ ਨਾਨਕ ਚ ਆਪ ਬਣ ਗਈ ਬਣ ਗਈ ਜੀ ਬਾਹਰ ਝੂੜਤ ਨਹੀਂ ਗਿਆ ਸੱਚ ਗਿਆ ਹੈ ਨਾ 12 ਦੇ ਵਿੱਚੋਂ 9 12 ਦੇ ਵਿੱਚੋਂ 3 ਕਾਂਗਰਸ 9 ਆਮ ਆਦਮੀ ਪਾਰਟੀ ਇੱਕ ਦਾ ਜੱਟ ਅਜੇ ਬਾਕੀ ਹੋਣ ਵਾਲਾ ਬਣ ਗਈ ਬਣ ਗਈ ਜੀ ਕੀ ਕਹਿਣਾ ਚਾਹੋ ਡੇਰਾ ਬਾਬਾ ਨਾਨਕ ਦੇ ਲੋਕ ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ ਮੈਂ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦਾ ਕਿ ਜਿਨ੍ਹਾਂ ਆਮ ਆਦਮੀ ਪਾਰਟੀ ਦੇ ਕੰਮਾਂ ਤੇ ਮੋਹਰ ਲਾ ਕੇ ਸਾਬਤ ਕਰ ਦਿੱਤਾ ਕਿ ਆਮ ਆਦਮੀ ਪਾਰਟੀ ਕਹਿਣੀ ਕਰਨੇ ਤਾਂ ਕਥਨੀ ਚ ਪੂਰੀ ਹੈ